ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਤੇ ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ Subscribe ਜ਼ਰੂਰ ਕਰ ਲਿਓ। ਅੱਜ ਆਪਾਂ ਗੱਲ ਕਰਦੇ ਹਾਂ Brown kudi ਹਰਪਾਲ ਕੌਰ, ਜਿਹੜੀ ਕਿ ਵੈਲਡਰ ਗਰਲ ਦੇ ਨਾਮ ਨਾਲ ਮਸ਼ਹੂਰ ਹੈ, ਜਿਨ੍ਹਾਂ ਨੇ ਸੋਸ਼ਲ ਮੀਡੀਆ ਤੋਂ ਮਸ਼ਹੂਰ ਹੋ ਕੇ ਪੂਰੀ ਦੁਨੀਆ 'ਚ ਆਪਣਾ ਨਾਮ ਬਣਾਇਆ ਤੇ ਆਪਣੇ ਛੋਟੇ ਜਿਹੇ ਕਾਰੋਬਾਰ ਨੂੰ ਕਿੱਦਾਂ ਉਹਨਾਂ ਨੇ ਵਿਦੇਸ਼ਾਂ ਤੱਕ ਪਹੁੰਚਾਇਆ, ਕਿਉਂਕਿ ਹੁਣ ਉਹਨਾਂ ਨੂੰ ਬਾਹਰਲੇ ਦੇਸ਼ਾਂ ਤੋਂ ਆਰਡਰ ਆਉਂਦੇ ਨੇ। ਜਿਵੇਂ ਉਹ ਤਵੀਆਂ, ਹਲ, ਹੁਣ ਜਿਵੇਂ ਉਹਨਾਂ ਨੇ ਟਾਇਰ ਹੈ ਨਾ ਨਿਊ ਬਣਾਏ ਨੇ, ਉਹ ਸਾਰੀਆਂ ਚੀਜ਼ਾਂ ਉਹਨਾਂ ਦੀਆਂ ਬਾਹਰਲੇ ਦੇਸ਼ਾਂ ਤੱਕ ਜਾਂਦੀਆਂ ਨੇ। ਹੁਣ ਜਿਹੜੇ ਲੋਕ ਕਹਿੰਦੇ ਨੇ ਕਿ ਸੋਸ਼ਲ ਮੀਡੀਆ 'ਤੇ ਸਿਰਫ ਗੰਦ ਪਾ ਕੇ ਹੀ ਮਸ਼ਹੂਰ ਹੋਇਆ ਜਾ ਸਕਦਾ, ਉਹਨਾਂ ਲੋਕਾਂ ਲਈ ਇਹ ਕੁੜੀ ਇੱਕ ਮਿਸਾਲ ਹੈ ਕਿ ਕਿੱਦਾਂ ਉਹਨਾਂ ਨੇ ਮਿਹਨਤ ਕਰਕੇ ਆਪਣਾ ਬ੍ਰੈਂਡ ਬਣਾਇਆ Brown kudi ਦੇ ਨਾਮ 'ਤੇ। ਕਈ ਤਰ੍ਹਾਂ ਦਾ ਸਮਾਨ ਤਿਆਰ ਕਰਕੇ ਉਹ ਵਿਦੇਸ਼ਾਂ 'ਚ ਭੇਜਦੇ ਨੇ ਹੁਣ। ਅਤੇ ਉਹ ਇੱਕ ਸਿੰਗਲ ਮਦਰ ਹੈ। ਜਿਵੇਂ 4 ਸਾਲ ਪਹਿਲਾਂ ਉਹਨਾਂ ਨੇ ਆਪਣਾ ਕੰਮ ਸਟਾਰਟ ਕੀਤਾ ਸੀਗਾ। 4 ਸਾਲ ਪਹਿਲਾਂ ਉਹਨਾਂ ਨੇ ਉਹ ਸੋਸ਼ਲ ਮੀਡੀਆ 'ਤੇ ਆਏ ਸੀਗੇ ਅਤੇ ਸੋਸ਼ਲ ਮੀਡੀਆ 'ਤੇ ਉਹਨਾਂ ਨੇ ਆਪਣੀ ਵੈਲਡਿੰਗ ਵਾਲੀ ਵੀਡੀਓ ਪਾਈ ਸੀਗੀ, ਜਿਹਦੇ ਨਾਲ ਉਹ ਮਸ਼ਹੂਰ ਹੋਏ ਸੀਗੇ। ਅਤੇ ਉਹ ਇੱਕ ਸਿੰਗਲ ਮਦਰ ਨੇ, 3 ਸਾਲ ਦਾ ਉਹਨਾਂ ਦਾ ਬੱਚਾ ਸੀਗਾ ਜਦੋਂ ਉਹ ਲੈ ਕੇ ਆਪਣੇ ਪੇਕੇ ਘਰ ਆ ਗਏ ਸੀਗੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕੋਈ ਛੋਟੀ ਮੋਟੀ ਜੋਬ ਵੀ ਕੀਤੀ, ਤਾਂ ਫਿਰ ਉਹਨਾਂ ਦੇ ਫਾਦਰ ਸਾਹਿਬ ਨੇ ਕਿਹਾ ਕਿ ਜੋਬ ਕਰਨ ਨਾਲੋਂ ਵੀ ਜਦੋਂ ਆਪਣਾ ਖੁਦ ਦਾ ਕਾਰੋਬਾਰ ਹੈਗਾ, ਤੁਸੀਂ ਇੱਥੇ ਹੀ ਆਪਣਾ ਕੰਮ ਕਰੋ। ਤਾਂ ਉਹਨਾਂ ਨੇ ਫਿਰ ਆਪਣੇ ਫਾਦਰ ਸਾਹਿਬ ਨਾਲ ਹੀ ਵੈਲਡਿੰਗ ਦਾ ਕੰਮ ਸਟਾਰਟ ਕੀਤਾ ਅਤੇ ਉਹ ਵੈਲਡਿੰਗ ਦੇ ਨਾਲ ਨਾਲ ਫਿਰ ਉਹਨਾਂ ਨੇ ਉਹ ਸੋਸ਼ਲ ਮੀਡੀਆ 'ਤੇ ਆਏ ਅਤੇ ਉੱਥੇ ਵੈਲਡਿੰਗ ਕਰਦੇ ਹੋਏ ਹੀ ਉਹ ਆਪਣੀਆਂ ਰੀਲਸ ਪਾਉਣ ਲੱਗ ਗਏ। ਤਾਂ ਉਹ ਵੈਲਡਿੰਗ ਵਾਲੀਆਂ ਰੀਲਸ ਤੋਂ ਹੀ ਉਹ ਬਹੁਤ ਜ਼ਿਆਦਾ ਮਸ਼ਹੂਰ ਹੋਏ, ਵਾਇਰਲ ਹੋਏ ਅਤੇ 4 ਸਾਲਾਂ ਬਾਅਦ ਹੁਣ ਉਹਨਾਂ ਦਾ ਇੱਕ ਬਹੁਤ ਵੱਡਾ ਨਾਮ ਬਣ ਚੁੱਕਿਆ, ਇੱਕ ਬ੍ਰੈਂਡ ਬਣਾ ਲਿਆ ਉਹਨਾਂ ਨੇ ਆਪਣੇ ਨਾਮ ਦਾ, ਕਿਉਂਕਿ ਜਿਹੜੇ ਟਾਇਰ ਨੇਗੇ ਉਹ ਆਸਟ੍ਰੇਲੀਆ, ਜਰਮਨੀ, ਇਟਲੀ ਦੇ ਵਿੱਚ ਉਹਨਾਂ ਦੇ ਜਿਹੜੇ ਟਾਇਰ ਨੇ ਉਹ ਜਾ ਚੁੱਕੇ ਨੇ, ਭੇਜ ਚੁੱਕੇ ਆ ਉਹ। ਅਤੇ ਹੋਰ ਵੀ ਬਹੁਤ ਸਾਰਾ ਸਮਾਨ ਆ ਜਿਹੜਾ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਉਹਨਾਂ ਦਾ ਜਾ ਰਿਹਾ ਗਾ। ਅਤੇ ਜੇ ਗੱਲ ਕਰੀਏ ਆਪਾਂ ਉਹਨਾਂ ਦੀ ਪ੍ਰੋਪਰਟੀ ਦੀ, ਤਾਂ ਅੱਜ ਉਹਨਾਂ ਕੋਲ ਆਪਣੀ 40 ਤੋਂ 50 ਲੱਖ ਦੀ ਪ੍ਰੋਪਰਟੀ ਹੈ, ਜਿਹੜੀ ਉਹਨਾਂ ਨੇ ਬਿਨਾਂ ਕਿਸੇ ਦੀ ਹੈਲਪ ਤੋਂ, ਮਤਲਬ ਬਿਨਾਂ ਆਪਣੇ ਮਾਂ-ਬਾਪ ਦੀ ਹੈਲਪ ਤੋਂ ਆਪ ਬਣਾਈ ਹੋਈ ਆ। ਚਾਹੇ ਉਹ ਸੋਸ਼ਲ ਮੀਡੀਆ ਤੋਂ ਲਾ ਲਓ, ਚਾਹੇ ਉਹ ਕੰਮ ਕਰਕੇ ਲਾ ਲਓ, ਪਰ ਉਹਨਾਂ ਨੇ ਆਪਣੀ ਜਿਹੜੀ ਪ੍ਰੋਪਰਟੀ ਆ ਉਹ ਖੁਦ ਬਣਾਈ ਹੋਈ ਹੈਗੀ। ਅਤੇ ਇੱਥੋਂ ਆਪਾਂ ਇਹ ਸਿੱਖ ਸਕਦੇ ਹਾਂ ਕਿ ਸੋਸ਼ਲ ਮੀਡੀਆ ਦਾ ਯੂਜ਼ ਜੇ ਆਪਾਂ ਵਧੀਆ ਤਰੀਕੇ ਨਾਲ ਕਰਦੇ ਹਾਂ, ਤਾਂ ਇਹ ਨਹੀਂ ਹੈਗਾ ਕਿ ਸਿਰਫ ਗੰਦ ਪਾਉਣ ਨਾਲ ਹੀ ਲੋਕ ਜ਼ਿਆਦਾ ਫੇਮਸ ਹੁੰਦੇ ਨੇ। ਜੇ ਆਪਾਂ ਸੋਸ਼ਲ ਮੀਡੀਆ ਨੂੰ ਵਧੀਆ ਤਰੀਕੇ ਨਾਲ ਯੂਜ਼ ਕਰਦੇ ਹਾਂ, ਤਾਂ ਆਪਾਂ ਕੁਛ ਤੋਂ ਕੁਛ ਬਣਾ ਸਕਦੇ ਹਾਂ, ਜਿਵੇਂ ਕਿ ਉਹ ਕੁੜੀ ਨੇ ਬਣਾਇਆ। ਜ਼ੀਰੋ ਤੋਂ ਉੱਠ ਕੇ ਅੱਜ ਉਹ ਕਿੰਨੀ ਜ਼ਿਆਦਾ ਫੇਮਸ ਹੋਈ ਆ, ਕਿਉਂਕਿ ਉਹਨੂੰ ਵੀ ਤਾਂ ਹੈ ਨਾ ਔਫਰ ਆਉਂਦੇ ਨੇਗੇ ਕਿ ਗਾਣਿਆਂ 'ਚ ਮੋਡਲਿੰਗ ਕਰਨ ਲਈ ਜਾਂ ਹੋਰ ਹੈ ਨਾ ਸ਼ੂਟਿੰਗ ਲਈ, ਬਟ ਉਹਨੇ ਉਹ ਚੀਜ਼ਾਂ ਤੋਂ ਫੇਮਸ ਹੋਣ ਦੀ ਬਜਾਏ, ਗਾਣਿਆਂ 'ਚ ਜਾ ਕੇ ਫੇਮਸ ਹੋਣ ਦੀ ਬਜਾਏ, ਉਹਨੇ ਆਪਣੇ ਕੰਮ ਨੂੰ ਲੈ ਕੇ ਆਪਣਾ ਕੰਮ ਕਰਕੇ ਫੇਮਸ ਹੋਣਾ ਜ਼ਿਆਦਾ ਵਧੀਆ ਸਮਝਿਆ ਅਤੇ ਅੱਜ ਉਹਦਾ ਨਾਮ ਬਣਿਆ ਤਾਂ ਉਹਦੇ ਆਪਣੇ ਕੰਮ ਕਰਕੇ, ਕਿਉਂਕਿ ਇੱਦਾਂ ਦੇ ਕੰਮ ਦੇ ਵਿੱਚ ਜਿਹੜੀਆਂ ਕੁੜੀਆਂ ਨੇ ਉਹ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਕੋਈ ਰੇਅਰ ਹੀ ਹੁੰਦੀਆਂ ਨੇ ਜਿਹੜੀਆਂ ਇੱਦਾਂ ਦੇ ਕੰਮ ਕਰਦੀਆਂ ਨੇ, ਹੈ ਨਾ। ਕਿਉਂਕਿ ਵੈਲਡਿੰਗ ਦਾ ਕੰਮ ਆਪਾਂ ਜ਼ਿਆਦਾਤਰ ਦੇਖਦੇ ਹਾਂ ਕਿ ਮੁੰਡੇ ਹੀ ਕਰਦੇ ਹੁੰਦੇ ਨੇ।
ਕੁੜੀਆਂ ਇਹ ਕੰਮ ਦੇ ਵਿੱਚ ਬਹੁਤ ਜ਼ਿਆਦਾ ਘੱਟ ਹੁੰਦੀਆਂ ਨੇ ਤੇ ਉਹ ਕੁੜੀ ਹੈ ਜਿਹੜੀ ਕਿ ਪੂਰੇ ਇੰਡੀਆ ਦੇ ਵਿੱਚ, ਮਤਲਬ ਪੂਰੀ ਦੁਨੀਆ ਦੇ ਵਿੱਚ ਉਹ ਫੇਮਸ ਹੋ ਚੁੱਕੀ ਹੈਗੀ Brown kudi ਦੇ ਨਾਮ ਨਾਲ। ਤੇ ਅੱਜ ਦੀ ਵੀਡੀਓ 'ਚ ਬਈ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਚੈਨਲ ਤੇ ਨਵੇਂ ਨੇ ਉਹ ਪਲੀਜ਼ ਚੈਨਲ ਨੂੰ Subscribe ਜ਼ਰੂਰ ਕਰ ਲਿਆ ਕਰੋ। ਤੇ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ ਇੱਦਾਂ ਦੀ ਕੋਈ ਵਧੀਆ ਜੀ ਨੈਕਸਟ ਵੀਡੀਓ ਲੈ ਕੇ। Thank you so much.